ਹਾਈਪਰਟੈਂਸ਼ਨ ਦੇ ਨਾਲ ਸਭ ਤੋਂ ਪਹਿਲਾਂ ਕਿਹੜੀ ਕਿਹੜੀ ਬਿਮਾਰੀ, ਮਤਲਬ ਬੁਲਾਵਾ ਹੁੰਦਾ ਹੈ ਅਗਰ ਹਾਈਪਰਟੈਂਸ਼ਨ?
ਜੇ ਇਹ ਪ੍ਰੋਬਲਮ ਨਾ ਅਣਦੇਖੀ ਕਰ ਦਿੱਤੀ ਜਾਵੇ ਤਾਂ ਇਹਦੇ ਨਾਲ ਸਟ੍ਰੋਕ, ਹਾਰਟ ਦੀਆਂ ਬਹੁਤ ਸਾਰੀਆਂ ਬਿਮਾਰੀਆਂ, ਕਿਡਨੀ ਦੀਆਂ ਬਿਮਾਰੀ, ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਹੋ ਸਕਦੀਆਂ ਨੇ। ਆਪਾਂ ਨੂੰ ਕਈ ਵਾਰੀ ਬੀਪੀ ਦਾ ਪਤਾ ਹੀ ਉਦੋਂ ਲੱਗਦਾ ਜਦੋਂ ਕੋਈ ਹੋਰ ਬਿਮਾਰੀ ਆ ਜਾਂਦੀ ਹੈ। ਬਲੱਡ ਪ੍ਰੈਸ਼ਰ ਕੀ ਹੁੰਦਾ? ਇਹ ਬੇਸਿਕਲੀ ਪ੍ਰੈਸ਼ਰ, ਜਿਸ ਪ੍ਰੈਸ਼ਰ ਦੇ ਨਾਲ ਬਲੱਡ ਸਾਡੀ ਬਾਡੀ ਦੇ ਵਿੱਚ ਫਲੋ ਕਰ ਰਿਹਾ ਹੈ, ਤਾਂ ਇਹ ਸਾਰੇ ਬਾਡੀ ਪਾਰਟਸ ਦੇ ਵਿੱਚ ਫਲੋ ਕਰ ਰਿਹਾ, ਸਿਰਫ ਹਾਰਟ ਨੂੰ ਹੀ ਨਹੀਂ ਨੁਕਸਾਨ ਦਿੰਦਾ, ਇਹ ਬ੍ਰੇਨ ਨੂੰ ਵੀ ਦੇ ਸਕਦਾ, ਕਿਡਨੀ ਨੂੰ ਵੀ ਦੇ ਸਕਦਾ, ਹੋਰ ਵੀ ਕਈ ਬਾਡੀ ਪਾਰਟਸ ਨੂੰ ਦੇ ਸਕਦਾ। ਕਈ ਯੰਗ ਬੱਚੇ ਅੱਜ ਕੱਲ੍ਹ ਜਿਹੜੇ ਆ ਰਹੇ ਨੇ, 22-23 ਸਾਲ ਦੇ ਬੱਚੇ, ਉਹ ਕਿਡਨੀ ਫੇਲਿਅਰ ਨਾਲ ਆ ਰਹੇ ਨੇ। ਤਾਂ ਬਾਅਦ 'ਚੋਂ ਪਤਾ ਚੱਲਦਾ ਹੈ ਕਿ ਉਹਨਾਂ ਦਾ ਐਕਚੁਅਲੀ ਬਲੱਡ ਪ੍ਰੈਸ਼ਰ ਜ਼ਿਆਦਾ ਸੀਗਾ, ਕਿਉਂਕਿ ਖਾਣ ਪੀਣ ਦਾ ਜਿਹੜਾ ਤਰੀਕਾ ਹੈ ਉਹ ਬਦਲ ਚੁੱਕਿਆ ਹੈ। ਇਸ ਟਾਈਮ ਬਹੁਤ ਜ਼ਿਆਦਾ ਜ਼ਰੂਰਤ ਹੈ ਕਿ ਅਸੀਂ ਆਪਣੇ ਛੋਟੇ ਬੱਚਿਆਂ ਤੋਂ ਇਹ ਐਜੂਕੇਸ਼ਨ ਸ਼ੁਰੂ ਕਰੀਏ ਕਿ ਉਹਨਾਂ ਨੂੰ ਖਾਣ ਪੀਣ ਦਾ ਤਰੀਕਾ ਉਹਨਾਂ ਨੇ ਆਪਣਾ ਕਿਵੇਂ ਦਾ ਰੱਖਣਾ ਹੈ। ਸਾਰਾ ਦਿਨ ਬੱਚੇ ਸਿਰਫ ਕੰਪਿਊਟਰ, ਲੈਪਟਾਪ ਜਾਂ ਡਿਫਰੈਂਟ ਡਿਫਰੈਂਟ ਗੈਜਟਸ ਦੇ ਉੱਤੇ ਨੇ, ਐਕਸਰਸਾਈਜ਼ ਬਿਲਕੁਲ ਹੀ ਨਹੀਂ ਹੈ, ਤਾਂ ਹੌਲੀ ਹੌਲੀ ਬਾਡੀ ਦੇ ਵਿੱਚ ਚੇਂਜਸ ਆ ਰਹੇ ਨੇ ਤੇ ਬਿਮਾਰੀਆਂ ਨੂੰ ਆਪਾਂ ਸੱਦਾ ਦੇ ਰਹੇ ਹਾਂ। ਤਾਂ ਸਭ ਤੋਂ ਪਹਿਲਾਂ ਤਾਂ ਇਹ ਮੰਨਣਾ ਚਾਹੀਦਾ ਹੈ ਕਿ ਜੇ ਬਲੱਡ ਪ੍ਰੈਸ਼ਰ ਹੈ ਤਾਂ ਤੁਸੀਂ ਉਸ ਚੀਜ਼ ਨੂੰ ਐਕਸੈਪਟ ਕਰੋ ਤੇ ਆਪਣੇ ਬੀਪੀ ਨੂੰ ਰੋਜ਼-ਰੋਜ਼ ਚੈੱਕ ਕਰੋ, ਤਾਂ ਕਿ ਤੁਹਾਨੂੰ ਪਤਾ ਚੱਲੇ ਔਰ ਡਾਕਟਰ ਨੂੰ ਵੀ ਪਤਾ ਚੱਲੇ ਕਿ ਉਹਨਾਂ ਨੇ ਬੀਪੀ ਦੀ ਦਵਾਈ ਸ਼ੁਰੂ ਕਰਨੀ ਹੈ ਕਿ ਨਹੀਂ ਕਰਨੀ ਹੈ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਅੱਜ ਕੱਲ੍ਹ ਲਾਈਫ ਸਟਾਈਲ ਬਹੁਤ ਜ਼ਿਆਦਾ ਸਾਰਿਆਂ ਦੀ ਬਿਜ਼ੀ ਹੈ ਔਰ ਕਿਤੇ ਨਾ ਕਿਤੇ ਇਸ ਦੇ ਨਾਲ ਕਈ ਤਰ੍ਹਾਂ ਦੀ ਬਿਮਾਰੀਆਂ ਜਿਹੜੀਆਂ ਕਿ ਲੋਕਾਂ ਨੂੰ ਆ ਜਾਂਦੀਆਂ। ਤਾਂ ਉੱਥੇ ਗੱਲ ਕੀਤੀ ਜਾਵੇ ਹਾਈਪਰਟੈਂਸ਼ਨ ਦੀ, ਤਾਂ ਬਹੁਤ ਜ਼ਿਆਦਾ ਜਿਹੜੇ ਟੈਨਸ਼ਨ ਲੋਕੀ ਲੈ ਲੈਂਦੇ ਨੇ, ਕਦੀ ਪੈਸਿਆਂ ਦੀਆਂ, ਕਈ ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮ ਲੋਕਾਂ ਦੀ ਲਾਈਫ ਦੇ ਵਿੱਚ ਚੱਲਦੀਆਂ। ਇਸ ਦੇ ਬਾਰੇ ਹੀ ਗੱਲਬਾਤ ਕਰਾਂਗੇ। ਸਾਡੇ ਨਾਲ ਡੀਐਮਸੀ ਤੋਂ ਮੌਜੂਦ ਨੇ ਡਾਕਟਰ ਸ਼ਵੇਤਾ ਮੈਮ, ਚੀਫ ਡਾਈਟੀਸ਼ੀਅਨ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਚੀਜ਼ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ, ਕਿਸ ਤਰ੍ਹਾਂ ਲੋਕੀ ਆਪਣੇ ਲਾਈਫ ਸਟਾਈਲ ਚੇਂਜ ਕਰ ਸਕਦੇ ਨੇ ਔਰ ਕਿਵੇਂ ਹਾਈਪਰਟੈਂਸ਼ਨ ਦੀ ਬਿਮਾਰੀ ਤੋਂ ਦੂਰ ਜਾ ਸਕਦੇ ਆ ਆਪਣੇ ਡਾਈਟ ਦੇ ਵਿੱਚ ਚੇਂਜ ਲਿਆ ਕੇ। ਤਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਹਾਈਪਰਟੈਂਸ਼ਨ ਦੇ ਨਾਲ ਸਭ ਤੋਂ ਪਹਿਲਾਂ ਕਿਹੜੀ ਕਿਹੜੀ ਬਿਮਾਰੀ, ਮਤਲਬ ਬੁਲਾਵਾ ਹੁੰਦਾ ਹੈ ਅਗਰ ਹਾਈਪਰਟੈਂਸ਼ਨ?
ਦੇਖੋ, ਇਹ ਇੱਕ ਸਾਇਲੈਂਟ ਬਿਮਾਰੀ ਹੈ ਜਿਹੜੀ ਕਿ ਕਈ ਵਾਰੀ ਲੋਕਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਉਹਨਾਂ ਨੂੰ ਬਲੱਡ ਪ੍ਰੈਸ਼ਰ ਵਧਣ ਦੀ ਪ੍ਰੋਬਲਮ ਹੈਗੀ ਹੈ। ਲੇਕਿਨ ਜੇ ਇਹ ਪ੍ਰੋਬਲਮ ਨਾ ਅਣਦੇਖੀ ਕਰ ਦਿੱਤੀ ਜਾਵੇ ਤਾਂ ਇਹਦੇ ਨਾਲ ਸਟ੍ਰੋਕ, ਹਾਰਟ ਦੀਆਂ ਬਹੁਤ ਸਾਰੀਆਂ ਬਿਮਾਰੀਆਂ, ਕਿਡਨੀ ਦੀਆਂ ਬਿਮਾਰੀ, ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਹੋ ਸਕਦੀਆਂ ਨੇ। ਤਾਂ ਆਪਾਂ ਨੂੰ ਕਈ ਵਾਰੀ ਬੀਪੀ ਦਾ ਪਤਾ ਹੀ ਉਦੋਂ ਲੱਗਦਾ ਜਦੋਂ ਕੋਈ ਹੋਰ ਬਿਮਾਰੀ ਆ ਜਾਂਦੀ ਹੈ, ਤਾਂ ਉਹਨੂੰ ਡਾਇਗਨੋਸ ਕਰਦੇ ਕਰਦੇ ਪਤਾ ਚੱਲਦਾ ਹੈ ਕਿ ਉਹਦਾ ਬੇਸਲਾਈਨ ਜਿਹੜਾ ਕਾਜ਼ ਸੀਗਾ ਉਹ ਬਲੱਡ ਪ੍ਰੈਸ਼ਰ ਹੈ।
ਜੀ, ਤੇ ਜਿਸ ਤਰ੍ਹਾਂ ਤੁਸੀਂ ਕਿਹਾ ਬੀਪੀ ਅਗਰ ਵੱਧਦਾ, ਉਹਦੇ ਨਾਲ ਕਿਡਨੀ ਦੀ ਵੀ ਪ੍ਰੋਬਲਮ ਆ ਜਾਂਦੀ, ਕਿਉਂਕਿ ਜ਼ਿਆਦਾਤਰ ਲੋਕ ਇਹ ਸੋਚਦੇ ਬੀਪੀ ਦੇ ਨਾਲ ਹਾਰਟ ਤੱਕ ਤਾਂ ਉਹਨਾਂ ਨੂੰ ਪਤਾ ਹੈ, ਪਰ ਇਹ ਨਹੀਂ ਪਤਾ ਕਿ ਕਿਡਨੀ ਤੱਕ ਅਸਰ ਜਾ ਸਕਦਾ ਇਹਦਾ।
ਨਹੀਂ, ਦੇਖੋ, ਜਦੋਂ ਬਲੱਡ ਪ੍ਰੈਸ਼ਰ ਕੀ ਹੁੰਦਾ? ਇਹ ਬੇਸਿਕਲੀ ਪ੍ਰੈਸ਼ਰ, ਜਿਸ ਪ੍ਰੈਸ਼ਰ ਦੇ ਨਾਲ ਬਲੱਡ ਸਾਡੀ ਬਾਡੀ ਦੇ ਵਿੱਚ ਫਲੋ ਕਰ ਰਿਹਾ, ਤਾਂ ਇਹ ਸਾਰੇ ਬਾਡੀ ਪਾਰਟਸ ਦੇ ਵਿੱਚ ਫਲੋ ਕਰ ਰਿਹਾ।
ਜੀ।
ਸਿਰਫ ਹਾਰਟ ਨੂੰ ਹੀ ਨਹੀਂ ਨੁਕਸਾਨ ਦਿੰਦਾ, ਇਹ ਬ੍ਰੇਨ ਨੂੰ ਵੀ ਦੇ ਸਕਦਾ, ਕਿਡਨੀ ਨੂੰ ਵੀ ਦੇ ਸਕਦਾ, ਹੋਰ ਵੀ ਕਈ ਬਾਡੀ ਪਾਰਟਸ ਨੂੰ ਦੇ ਸਕਦਾ।
ਜੀ।
ਸੋ ਇਸ ਕਰਕੇ ਇਹ ਮੰਨਣਾ ਗਲਤ ਹੋਏਗਾ ਕਿ ਸਿਰਫ ਹਾਰਟ ਦੀਆਂ ਪ੍ਰੋਬਲਮ ਕਰਦਾ, ਹੋਰ ਵੀ ਸਰੀਰਕ ਅੰਗਾਂ ਨੂੰ ਤੰਗ ਕਰ ਸਕਦਾ।
ਹੂੰ। ਜੀ। ਤੇ ਅਗਰ ਬੀਪੀ ਦੀ ਬਿਮਾਰੀ ਅਣਦੇਖਾ ਕਰਦੇ ਆ ਲੋਕ ਜਾਂ ਰੈਗੂਲਰ ਦਵਾਈ ਨਹੀਂ ਲੈ ਰਹੇ, ਤਾਂ ਉਹਦੇ ਨਾਲ ਕਿਡਨੀ ਫੇਲ ਵੀ ਹੋ ਸਕਦੀ?
ਬਿਲਕੁਲ ਜੀ, ਆਉਂਦੇ ਹੀ ਸਾਡੇ ਕੋਲ ਪੇਸ਼ੈਂਟ, ਕਈ ਯੰਗ ਬੱਚੇ ਅੱਜ ਕੱਲ੍ਹ ਜਿਹੜੇ ਆ ਰਹੇ ਨੇ, 22-23 ਸਾਲ ਦੇ ਬੱਚੇ, ਉਹ ਕਿਡਨੀ ਫੇਲਿਅਰ ਨਾਲ ਆ ਰਹੇ ਨੇ। ਤਾਂ ਬਾਅਦ 'ਚੋਂ ਪਤਾ ਚੱਲਦਾ ਕਿ ਉਹਨਾਂ ਦਾ ਐਕਚੁਅਲੀ ਬਲੱਡ ਪ੍ਰੈਸ਼ਰ ਜ਼ਿਆਦਾ ਸੀਗਾ, ਕਿਉਂਕਿ ਖਾਣ ਪੀਣ ਦਾ ਜਿਹੜਾ ਤਰੀਕਾ ਹੈ ਉਹ ਬਦਲ ਚੁੱਕਿਆ, ਫਾਸਟ ਫੂਡ ਦਾ ਇਨਟੇਕ ਬਹੁਤ ਵੱਧ ਚੁੱਕਿਆ, ਬੱਚੇ ਘਰ ਦਾ ਖਾਣਾ ਖਾਣਾ ਨਹੀਂ ਪਸੰਦ ਕਰਦੇ, ਰੋਟੀ ਖਾਣ ਤੋਂ ਬਹੁਤ ਭੱਜਦੇ ਨੇ, ਬ੍ਰੈਡ ਹੋ ਗਈ ਜਾਂ ਬੇਕਰੀ ਦੀਆਂ ਆਈਟਮਸ ਹੋ ਗਈਆਂ, ਇਹਨਾਂ ਵੱਲ ਬਹੁਤ ਜ਼ਿਆਦਾ ਚੱਲਦੇ ਨੇ।
ਜੀ। ਹੂੰ। ਜੀ। ਜੀ।
ਔਰ ਕੁਝ ਬੱਚੇ ਜਿਹੜੇ ਕੁਛ ਦੇਰ ਪਹਿਲਾਂ ਕੁਛ ਇੱਦਾਂ ਦਾ ਵੀ ਕੇਸ ਹੋਇਆ ਸੀਗਾ ਕਿ ਉਹ ਬੱਚੇ ਜੋਬ ਹੀ ਫਾਸਟ ਫੂਡ ਸੈਂਟਰ 'ਤੇ ਕਰ ਰਹੇ ਸੀਗੇ ਅਤੇ ਉੱਥੇ ਹੀ ਖਾਣਾ ਖਾਣਾ, ਉਹਦੀ ਵਜ੍ਹਾ ਨਾਲ ਉਹਨਾਂ ਦਾ ਕਦੋਂ BP ਵਧਿਆ ਔਰ ਇੰਨਾ ਕੁ ਸਾਇਲੈਂਟ ਸੀਗਾ ਕਿ ਉਸ ਪੇਸ਼ੈਂਟ ਨੂੰ ਪਤਾ ਹੀ ਨਹੀਂ ਸੀਗਾ ਕਿ ਉਹਦਾ BP ਇੰਨਾ ਵੱਧਦਾ ਪਿਆ ਕਿ ਉਹਦਾ ਕਿਡਨੀ ਫੇਲਿਅਰ 'ਚ ਜਾ ਚੁੱਕੀ ਸੀ।
ਜੀ। ਜੀ, ਠੀਕ ਹੈ।
ਤਾਂ ਇਸ ਕਰਕੇ ਇਸ ਟਾਈਮ ਬਹੁਤ ਜ਼ਿਆਦਾ ਜ਼ਰੂਰਤ ਹੈ ਕਿ ਅਸੀਂ ਆਪਣੇ ਛੋਟੇ ਬੱਚਿਆਂ ਤੋਂ ਇਹ ਐਜੂਕੇਸ਼ਨ ਸ਼ੁਰੂ ਕਰੀਏ ਕਿ ਉਹਨਾਂ ਨੂੰ ਖਾਣ ਪੀਣ ਦਾ ਤਰੀਕਾ ਉਹਨਾਂ ਨੇ ਆਪਣਾ ਕਿਵੇਂ ਦਾ ਰੱਖਣਾ।
ਹੂੰ। ਜੀ। ਜੀ। ਔਰ ਕਿਡਨੀ ਫੇਲੀਅਰ ਦੇ ਹੋਰ ਤਰੀਕੇ ਜਿਵੇਂ ਹੁੰਦੇ ਆ, ਹੋਰ ਇਫੈਕਟ ਹੁੰਦੇ ਆ, ਜਿਵੇਂ ਕਿ ਕਹਿੰਦੇ ਪਾਣੀ ਚੰਗੀ ਤਰ੍ਹਾਂ ਕਿ ਤੁਸੀਂ ਫਰੈਸ਼ ਨਹੀਂ ਹੋਏ, ਉਹਦੇ ਨਾਲ ਕਿਡਨੀ ਦੀ ਪ੍ਰੋਬਲਮ ਹੋ ਸਕਦੀ ਹੈ। ਔਰ ਇਹ ਜਿਹੜਾ ਤੁਸੀਂ ਦੱਸ ਰਹੇ ਹੋ ਬੀਪੀ, ਇਹ ਤਾਂ ਮਤਲਬ ਕਈਆਂ ਨੂੰ ਪਤਾ ਹੀ ਨਹੀਂ ਕਿ ਬਿਲਕੁਲ ਕਿ ਅਗਰ ਕਈ ਜਿਹੜੇ ਕਿਡਨੀ ਫੇਲੀਅਰ ਦੇ ਵੀ ਉਹਨਾਂ ਨੂੰ ਰੀਜ਼ਨ ਹੀ ਨਹੀਂ ਪਤਾ ਕਿ ਸਾਡਾ ਕਿਡਨੀ ਫੇਲੀਅਰ ਕਿਉਂ ਹੋਇਆ। ਕਈ ਇਹੋ ਜਿਹੇ ਨੇ।
ਹਾਂਜੀ, ਬਹੁਤ ਸਾਰੇ ਕੇਸਿਸ ਇੱਦਾਂ ਦੇ ਨੇ ਜਿਨ੍ਹਾਂ ਨੂੰ ਰੀਜ਼ਨ ਅੱਜ ਤੱਕ ਵਰਕਅਪ ਹੀ ਨਹੀਂ ਹੋ ਪਾਉਂਦਾ ਕਿ
ਜੀ, ਜਿਵੇਂ ਤੁਸੀਂ ਛੋਟੇ ਬੱਚਿਆਂ ਦੀ ਗੱਲ ਕੀਤੀ, ਉਹ ਹੁਣ ਉਹਨਾਂ ਨੂੰ ਕਿਵੇਂ ਹੋ ਸਕਦੇ, ਹੈਰਾਨ ਕਰਨ ਦੇਣ ਵਾਲੀ ਗੱਲ ਹੈ।
ਅੱਜ ਕੱਲ੍ਹ ਜੀ ਸਾਰਾ ਹੀ ਖਾਣ ਪੀਣ ਦੇ ਤਰੀਕੇ ਦੇ ਕਰਕੇ ਹੀ ਹੈ।
ਜੀ।
ਜਦੋਂ ਆਪਾਂ ਖਾਣ ਪਾਨ ਦਾ ਤਰੀਕਾ ਹੀ ਆਪਣਾ ਵਧੀਆ ਨਹੀਂ ਹੈ, ਹੈਲਦੀ ਲਾਈਫ ਸਟਾਈਲ ਨਹੀਂ ਹੈ, ਐਕਸਰਸਾਈਜ਼ ਨਹੀਂ ਹੈ, ਸਾਰਾ ਦਿਨ ਬੱਚੇ ਸਿਰਫ ਕੰਪਿਊਟਰ, ਲੈਪਟਾਪ ਜਾਂ ਡਿਫਰੈਂਟ ਡਿਫਰੈਂਟ ਗੈਜਟਸ ਦੇ ਉੱਤੇ ਨੇ, ਐਕਸਰਸਾਈਜ਼ ਬਿਲਕੁਲ ਹੀ ਨਹੀਂ ਹੈ, ਤਾਂ ਹੌਲੀ ਹੌਲੀ ਬਾਡੀ ਦੇ ਵਿੱਚ ਚੇਂਜਸ ਆ ਰਹੇ ਨੇ ਅਤੇ ਬਿਮਾਰੀਆਂ ਨੂੰ ਆਪਾਂ ਸੱਦਾ ਦੇ ਰਹੇ ਹਾਂ।
ਹੂੰ। ਜੀ। ਹੂੰ। ਜੀ। ਔਰ ਬੀਪੀ ਦੇ ਨਾਲ ਇੰਨੀ ਜ਼ਿਆਦਾ ਖਤਰਨਾਕ ਬਿਮਾਰੀਆਂ ਹੋ ਸਕਦੀਆਂ, ਪਰ ਇਸ ਤੋਂ ਬਚਾਅ ਕਿਵੇਂ ਕਰ ਸਕਦੇ ਆ ਲੋਕ?
ਇਹਨੂੰ ਦੇਖੋ, ਸਭ ਤੋਂ ਪਹਿਲਾਂ ਤਾਂ ਬਲੱਡ ਪ੍ਰੈਸ਼ਰ ਦੀ ਮੋਨੀਟਰਿੰਗ ਬਹੁਤ ਜ਼ਰੂਰੀ ਹੈ।
ਹੂੰ।
ਜੇ ਇਹ ਸੋਚਣਾ ਕਿ ਮੈਨੂੰ BP ਨਹੀਂ ਹੋ ਸਕਦਾ, ਉਹ ਚੀਜ਼ ਗਲਤ ਹੈ।
ਹੂੰ।
ਤਾਂ ਸਭ ਤੋਂ ਪਹਿਲਾਂ ਤਾਂ ਇਹ ਮੰਨਣਾ ਚਾਹੀਦਾ ਹੈ ਕਿ ਜੇ ਬਲੱਡ ਪ੍ਰੈਸ਼ਰ ਹੈ ਤਾਂ ਤੁਸੀਂ ਉਸ ਚੀਜ਼ ਨੂੰ ਐਕਸੈਪਟ ਕਰੋ ਅਤੇ ਆਪਣੇ BP ਨੂੰ ਰੋਜ਼-ਰੋਜ਼ ਚੈੱਕ ਕਰੋ, ਤਾਂ ਕਿ ਤੁਹਾਨੂੰ ਪਤਾ ਚੱਲੇ ਔਰ ਡਾਕਟਰ ਨੂੰ ਵੀ ਪਤਾ ਚੱਲੇ ਕਿ ਉਹਨਾਂ ਨੇ BP ਦੀ ਦਵਾਈ ਸ਼ੁਰੂ ਕਰਨੀ ਹੈ ਕਿ ਨਹੀਂ ਕਰਨੀ ਹੈ।
ਹੂੰ। ਜੀ।
ਉਸ ਤੋਂ ਇਲਾਵਾ ਜੇ ਤੁਸੀਂ BP ਘਰ ਦੇ ਵਿੱਚ ਕੰਟਰੋਲ ਕਰਨਾ ਚਾਹੁੰਦੇ ਹੋ, ਜੇ ਤਾਂ ਥੋੜ੍ਹੀ ਜਿਹੀ ਰੀਡਿੰਗ ਵਧੀ ਹੈ, ਤਾਂ ਤੁਸੀਂ ਆਪਣੇ ਖਾਣ ਪੀਣ ਦੇ ਤਰੀਕੇ ਨਾਲ, ਆਪਣੇ ਲਾਈਫ ਸਟਾਈਲ ਦੇ ਚੇਂਜਸ ਦੇ ਨਾਲ ਤੁਸੀਂ BP ਬਹੁਤ ਵਧੀਆ ਕੰਟਰੋਲ ਕਰ ਸਕਦੇ ਹੋ।
ਹੂੰ। ਜੀ। ਠੀਕ ਹੈ।
ਪਰ ਉਹ ਤਾਂ ਹੀ ਪੋਸੀਬਲ ਹੈ ਜੇ ਤੁਸੀਂ ਮੋਨੀਟਰ ਕਰਦੇ ਰਹੋਗੇ ਨਾਲ ਦੀ ਨਾਲ।
ਹੂੰ।
ਇਹੀ ਨਹੀਂ ਕਿ ਸਵੇਰੇ ਹੀ ਕਰਨਾ ਜਾਂ ਸ਼ਾਮ ਨੂੰ ਹੀ ਕਰਨਾ, ਅਲੱਗ-ਅਲੱਗ ਟਾਈਮ 'ਤੇ BP monitor ਕਰਕੇ ਉਹਨੂੰ ਆਪਣੀ ਇੱਕ ਡਾਇਰੀ ਦੇ ਵਿੱਚ ਲਿਖੋ ਅਤੇ ਡਾਕਟਰ ਸਾਹਿਬ ਨੂੰ ਦੱਸੋ ਕਿ ਤੁਹਾਡਾ BP ਕਿੰਨਾ ਰਹਿ ਰਿਹਾ।
ਜੀ।
ਸਿਰਫ ਇੱਕ ਵਾਰ BP check ਕਰਾ ਕੇ ਜੇ ਉਹਦੀ ਰੀਡਿੰਗ ਥੋੜ੍ਹੀ ਜਿਹੀ ਹਾਈ ਆਉਂਦੀ ਹੈ, ਉਹਨੂੰ ਆਪਾਂ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਨਹੀਂ ਕਹਿੰਦੇ।
ਓਕੇ।
ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਉਦੋਂ ਅਸੀਂ ਕਹਿੰਦੇ ਹਾਂ ਜਦੋਂ 4-5 ਰੀਡਿੰਗਸ ਇਕੱਠੀਆਂ ਹਾਈ ਆ ਜਾਂਦੀਆਂ ਨੇ, ਠੀਕ ਹੈ।
ਜੀ।
ਅਤੇ ਜਦੋਂ ਰੀਡਿੰਗ ਹਾਈ ਆਉਂਦੀ ਹੈ, ਸਭ ਤੋਂ ਪਹਿਲਾਂ ਆਪਣੇ ਖਾਣ ਪਾਨ ਦੇ ਤਰੀਕੇ ਦੇ ਵਿੱਚ, ਆਪਣੇ ਲਾਈਫ ਸਟਾਈਲ ਦੇ ਵਿੱਚ, ਐਕਸਰਸਾਈਜ਼ ਦੇ ਵਿੱਚ ਚੇਂਜ ਕਰਨਾ ਚਾਹੀਦਾ ਤਾਂ ਕਿ ਸਾਡੀ ਜਿਹੜੀਆਂ ਬਲੋਕ ਨਾੜੀਆਂ ਨੇ ਉਹ ਖੁੱਲ੍ਹਣ ਅਤੇ ਬਲੱਡ ਪ੍ਰੈਸ਼ਰ ਜਿਹੜਾ ਉਹ ਨੋਰਮਲ ਰੇਂਜ ਦੇ ਵਿੱਚ ਆਵੇ, ਠੀਕ ਹੈ।
ਜੀ ਜੀ ਹਾਂਜੀ।
ਹਾਂਜੀ,
ਔਰ ਪੇਰੈਂਟਸ ਦੀ ਇਹ ਵੀ ਥਿੰਕਿੰਗ ਆ ਕਿ 20-22 ਸਾਲਾਂ ਬੱਚਿਆਂ ਨੂੰ ਕੀ ਬੀਪੀ ਦੀ ਬਿਮਾਰੀ ਹੋ ਗਈ, ਕਿਉਂਕਿ ਉਹਨਾਂ ਦੇ ਟਾਈਮ 'ਤੇ ਇਹ ਬਿਮਾਰੀ ਸਿਰਫ ਵੱਡਿਆਂ ਨੂੰ ਹੀ ਹੁੰਦੀ ਸੀਗੀ, ਪਰ ਹੁਣ ਤਾਂ ਜਿਵੇਂ ਬੱਚਿਆਂ ਨੂੰ ਵੀ ਹੋ ਰਹੀ ਹੈ।
ਬਿਲਕੁਲ ਹੋ ਰਹੀ ਹੈ ਜੀ। ਜਿੱਦਾਂ ਮੈਂ ਦੱਸਿਆ ਕਿ ਖਾਣ ਪੀਣ ਦਾ ਤਰੀਕਾ ਸਾਡਾ ਬਹੁਤ ਬਦਲ ਚੁੱਕਿਆ, ਲਾਈਫ ਸਟਾਈਲ ਚੇਂਜਸ ਬਹੁਤ ਹੋ ਚੁੱਕੇ ਨੇ, ਇਸ ਕਰਕੇ ਬੱਚਿਆਂ ਦੇ ਵਿੱਚ ਇਹ ਬਿਮਾਰੀ ਅਸੀਂ ਬਹੁਤ ਜ਼ਿਆਦਾ ਦੇਖ ਰਹੇ ਹਾਂ ਅੱਜ ਕੱਲ੍ਹ ਦੀ।
ਜੀ। ਔਰ ਲੋਕੀ ਚੈੱਕ ਵੀ ਨਹੀਂ ਕਰਾਉਂਦੇ, ਬੱਚੇ ਨਹੀਂ ਕਰਵਾਉਂਦੇ, ਮੈਂ ਵੀ ਨਹੀਂ ਅੱਜ ਤੱਕ ਕਰਵਾਇਆ ਕਦੀ।
ਅਸੀਂ ਅੱਜ ਦੀ ਡੇਟ 'ਚ ਡਾਕਟਰ ਵਿਸ਼ਵ ਮੋਹਨ ਨੇ ਔਰ ਅਸੀਂ ਸਾਰਿਆਂ ਨੇ ਇਹੀ ਮੁਹਿੰਮ ਸ਼ੁਰੂ ਕੀਤਾ ਹੋਇਆ ਕਿ ਅਸੀਂ ਇੱਕ ਜਾਣਾ ਜੇ 20 ਲੋਕਾਂ ਦਾ ਅੱਗੇ BP check ਕਰੇ ਤਾਂ ਬਹੁਤ ਜਲਦੀ ਅਸੀਂ ਕਿਸੇ ਦਾ ਬਲੱਡ ਪ੍ਰੈਸ਼ਰ, ਕਿਸੇ ਇੱਕ ਦਾ ਵੀ ਬਲੱਡ ਪ੍ਰੈਸ਼ਰ ਪਕੜ ਲਈਏ ਕਿ ਉਹਨੂੰ ਦਿੱਕਤ ਹੈਗੀ ਹੈ, ਤਾਂ ਉਹਦਾ ਟਾਈਮ ਸਿਰ ਡਾਇਗਨੋਜ਼ ਹੋਣਾ ਔਰ ਤਾਂ ਕਿ ਅੱਗੇ ਤੋਂ ਉਹਨੂੰ ਕੋਈ ਪ੍ਰੋਬਲਮ ਨਾ ਹੋਵੇ, ਇਹ ਅਸੀਂ ਪਕੜ ਸਕਦੇ ਹਾਂ।
ਜੀ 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 ਜੀ।
ਸੋ ਇਸ ਕਰਕੇ ਘਰ ਦੇ ਇੱਕ ਇੱਕ ਬੱਚੇ ਦਾ, ਬੜੇ ਦਾ, ਸਭ ਦਾ BP regular check ਕਰਨਾ ਚਾਹੀਦਾ ਹੈ।
ਠੀਕ। ਔਰ ਮੈਮ, ਅਗਰ ਸਟਾਰਟਿੰਗ ਸਟੇਜ ਹੈ ਕਿਸੇ ਦੀ, ਬੀਪੀ ਦੀ ਪ੍ਰੋਬਲਮ ਹੋ ਰਹੀ ਹੈ, ਕੀ ਡਾਈਟ ਚੇਂਜ ਕਰਨਾ ਠੀਕ ਹੋ ਸਕਦੀ ਹੈ?
ਦੇਖੋ, ਜੇ ਬਿਲਕੁਲ ਥੋੜ੍ਹਾ ਜਿਹਾ ਮਾਈਲਡ ਜਿਹਾ BP ਵਧਿਆ ਹੈਗਾ, ਕਾਫੀ ਹੱਦ ਤੱਕ ਕੁਛ ਲੋਕ ਕੰਟਰੋਲ ਕਰ ਲੈਂਦੇ ਨੇ, ਬਟ ਜੇ BP ਦੀ ਦਵਾਈ ਸ਼ੁਰੂ ਕਰਨੀ ਹੈ ਕਿ ਨਹੀਂ ਕਰਨੀ, ਇਹ ਟੋਟਲੀ ਤੁਹਾਨੂੰ ਆਪਣੇ ਡਾਕਟਰ ਦੇ ਉੱਤੇ ਛੱਡ ਦੇਣਾ ਚਾਹੀਦਾ ਕਿ ਦਵਾਈ ਖਾਣੀ ਹੈ ਕਿ ਨਹੀਂ ਖਾਣੀ ਹੈ।
ਜੀ
ਜੇ ਦਵਾਈ ਖਾ ਕੇ ਕੰਟਰੋਲ ਹੋ ਗਿਆ, ਅੱਗੇ ਦਵਾਈ ਬਦਲਣੀ ਹੈ ਜਾਂ ਛੱਡਣੀ ਹੈ, ਤੁਸੀਂ ਆਪਣੇ ਡਾਕਟਰ ਨੂੰ ਪੁੱਛੇ ਬਿਨਾਂ ਤੁਹਾਨੂੰ ਬਿਲਕੁਲ ਦਵਾਈ ਨਹੀਂ ਬੰਦ ਕਰਨੀ ਚਾਹੀਦੀ।
ਜੀ। ਔਰ ਬੀਪੀ ਅਗਰ ਜ਼ਿਆਦਾ ਹੈ ਜਾਂ ਘੱਟ ਹੈ, ਉਹਦੇ ਲਈ ਯੂਜ਼ ਕਰਦੇ ਨੇ, ਜਿਵੇਂ ਲਿਮਕਾ ਪੀ ਲਿਆ ਵਿੱਚ ਨੂਨ ਪਾ ਕੇ, ਅਗਰ ਕੌਫੀ ਪੀ ਲਈ ਬੀਪੀ ਸਹੀ ਕਰਨ ਦੇ ਲਈ, ਇਹ ਕਿੰਨਾ ਕੁ ਸਹੀ ਹੈ ਤੁਹਾਡੇ ਹਿਸਾਬ ਦੇ ਨਾਲ?
ਇਹ ਜਦੋਂ ਮਾਈਲਡ ਜੇ ਚੇਂਜਸ ਹੋਣ BP ਦੇ ਵਿੱਚ, ਉਦੋਂ ਅਸੀਂ ਕਹਿ ਦਿੰਦੇ ਹਾਂ ਕਿ ਠੀਕ ਹੈ, ਥੋੜ੍ਹਾ ਜਿਹਾ ਪਾਣੀ ਦੇ ਵਿੱਚ ਨਮਕ ਪਾ ਕੇ ਲੈ ਲਓ ਜਦੋਂ BP ਘੱਟ ਰਿਹਾ ਹੋਵੇ, ਠੀਕ ਹੈ, ਜਾਂ ਕੌਫੀ ਪੀਣ ਨੂੰ ਕਹਿ ਦਿੰਦੇ ਹਾਂ।
ਜੀ।
ਬਟ ਅਗਰ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ ਆ, ਉਹਦੇ ਵਿੱਚ ਇਹ ਛੋਟੇ ਛੋਟੇ ਨੁਸਖੇ ਨਹੀਂ ਕੰਮ ਆਉਣਗੇ।
ਪਰ ਇਹ ਨੁਸਖੇ ਕਿਤੇ ਨਾ ਕਿਤੇ ਕੰਮ ਆਉਂਦੇ ਆ, ਇਫੈਕਟਿਵ ਹੈ ਇਹ?
ਹਾਂਜੀ, ਕਈ ਲੋਕਾਂ ਨੂੰ ਕਾਫੀ ਇਫੈਕਟਿਵ ਹੋ ਜਾਂਦਾ। ਜਦੋਂ ਬਲੱਡ ਪ੍ਰੈਸ਼ਰ ਇੱਕਦਮ ਘੱਟਦਾ ਹੋਵੇ ਤਾਂ ਇਮੀਡੀਏਟਲੀ ਤੁਹਾਨੂੰ ਨਮਕ ਪਾ ਕੇ ਉਹਨੂੰ ਦੇਣਾ ਪਏਗਾ।
ਜੀ। ਠੀਕ ਹੈ, ਮਤਲਬ ਇਹ ਮਿੱਥ ਨਹੀਂ ਹੈਗਾ ਇੱਕ ਤਰ੍ਹਾਂ ਦਾ।
ਇਹ ਮਿਥ ਨਹੀਂ ਹੈਗਾ ਜੀ।
ਜੀ।
ਹਾਂਜੀ।
ਤੇ ਹੋਰ ਮੈਮ, ਕਿਸ ਤਰ੍ਹਾਂ ਦੇ ਚੇਂਜਸ ਲਿਆਉਣ, ਜਿਸ ਤਰ੍ਹਾਂ ਤੁਸੀਂ ਕਿਹਾ ਡਾਈਟ ਚੇਂਜ ਕਰਨ, ਉਹਦੇ ਵਿੱਚ ਕੀ ਕੀ ਇਨਟੇਕ ਕਰਨ?
ਜਿਹੜੀ ਸਭ ਤੋਂ ਜ਼ਿਆਦਾ ਪੋਪੂਲਰ ਡਾਈਟ ਸਾਡੇ ਵਿੱਚ ਅਸੀਂ ਮੰਨਦੇ ਹੈਗੇ ਹਾਂ, ਉਹ ਹੈਗੀ ਹੈ DASH diet, that is dietary approach to stop hypertension.
ਜੀ।
ਉਹਦੇ ਵਿੱਚ ਅਸੀਂ ਇਹ ਕਹਿੰਦੇ ਹਾਂ ਕਿ ਸੀਰੀਅਲਸ ਜਿੱਦਾਂ ਰੋਟੀ ਜਾਂ ਰੋਟੀ ਤੋਂ ਅਨਾਜ ਤੋਂ ਬਣੀਆਂ ਚੀਜ਼ਾਂ, ਉਹਦੀ ਸਰਵਿੰਗ ਤੁਸੀਂ 4 ਤੋਂ 5 ਸਰਵਿੰਗਸ ਦਿਨ ਦੇ ਵਿੱਚ ਹੋਣੀਆਂ ਚਾਹੀਦੀਆਂ। ਫਰੂਟਸ ਅਤੇ ਵੈਜੀਟੇਬਲਸ ਦੇ ਉੱਤੇ ਅਸੀਂ ਬਹੁਤ ਜ਼ਿਆਦਾ ਜ਼ੋਰ ਦਿੰਦੇ ਹਾਂ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਲਈ। ਉਹਦੇ ਵਿੱਚ ਅਸੀਂ ਕਹਿੰਦੇ ਹਾਂ ਕਿ 7 ਤੋਂ 8 ਸਰਵਿੰਗਸ ਤੁਸੀਂ ਵੈਜੀਟੇਬਲਸ, ਜਿੱਦਾਂ ਅਲੱਗ-ਅਲੱਗ ਸਬਜ਼ੀਆਂ, ਅੱਜ ਕੱਲ੍ਹ ਹਰੀਆਂ ਸਬਜ਼ੀਆਂ ਬਹੁਤ ਹੈਗੀਆਂ ਨੇ ਮਾਰਕੀਟ ਦੇ ਵਿੱਚ, ਨਾਲੇ ਫਰੂਟਸ, ਇਹਨਾਂ ਦਾ ਸੇਵਨ ਜ਼ਿਆਦਾ ਕਰੋ, ਠੀਕ ਹੈ।
ਜੀ। ਓਕੇ।
ਉਸ ਤੋਂ ਬਾਅਦ ਆਉਂਦਾ ਹੈ ਜਿਹੜੀ ਨੋਨ ਵੈਜੀਟੇਰੀਅਨ ਫੂਡਸ, ਇਹਦੇ ਵਿੱਚ ਸੀ ਫੂਡ ਆਉਂਦਾ, ਫਿਸ਼ ਹੋ ਗਈ, ਦੂਸਰਾ ਪੋਲਟਰੀ ਹੋ ਗਈ, ਚਿਕਨ ਹੋ ਗਿਆ, ਇਹ ਥੋੜ੍ਹਾ ਉਸ ਤੋਂ ਘੱਟ ਮਾਤਰਾ ਦੇ ਵਿੱਚ। ਫਿਰ ਆਉਂਦਾ ਕਿ ਆਇਲ ਦੀ ਕੰਜ਼ੰਪਸ਼ਨ ਕਿੰਨੀ ਹੋਣੀ ਚਾਹੀਦੀ ਹੈ। ਤਾਂ ਆਇਲ ਉਹਦੇ ਵਿੱਚ ਅਲੱਗ-ਅਲੱਗ ਰੇਸ਼ੋ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਫੈਟਸ ਹੁੰਦੇ ਨੇ, ਉਹ ਅਸੀਂ ਰੇਸ਼ੋ ਪ੍ਰਿਸਕ੍ਰਾਈਬ ਕਰਦੇ ਹਾਂ ਕਿ ਇਹਨਾਂ ਨੂੰ ਕਿੰਨੀ ਪੇਸ਼ੈਂਟ ਨੂੰ ਲੈਣੀ ਚਾਹੀਦੀ ਹੈ।
ਜੀ ਜੀ। ਔਰ ਬੀਪੀ ਦੀ ਬਿਮਾਰੀ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ? ਕਿਹੜੇ ਕਾਰਨ ਰਹਿੰਦੇ ਕਿ ਬੀਪੀ ਦੀ ਪ੍ਰੋਬਲਮ ਹੋ ਜਾਂਦੀ ਹੈ ਲੋਕਾਂ ਨੂੰ? ਜ਼ਿਆਦਾਤਰ ਟੈਨਸ਼ਨ, ਸਟ੍ਰੈਸ ਹੀ ਰਹਿੰਦਾ ਰੀਜ਼ਨ?
ਸਟ੍ਰੈਸ ਵੀ ਰਹਿੰਦਾ ਹੈਗਾ, ਇਹ ਇੱਕ ਰੀਜ਼ਨ ਹੈ, ਲੇਕਿਨ ਜ਼ਰੂਰੀ ਨਹੀਂ ਹੈ ਕਿ ਸਟ੍ਰੈਸ ਦੀ ਵਜ੍ਹਾ ਨਾਲ ਹੀ ਹੁੰਦਾ ਹੋਵੇ। ਇਹ ਹੈਰੀਡਿਟੀ ਵੀ ਹੋ ਸਕਦਾ, ਜੇ ਤੁਹਾਡੀ ਫੈਮਿਲੀ ਦੇ ਵਿੱਚ ਹਿਸਟਰੀ ਹੈ ਤਾਂ ਵੀ ਹੋ ਸਕਦਾ, ਜੇ ਮੋਟਾਪਾ ਹੈ ਤਾਂ ਵੀ ਇਹ ਪ੍ਰੋਬਲਮ ਹੋ ਸਕਦੀ ਹੈ। ਤਾਂ ਸਭ ਤੋਂ ਜ਼ਿਆਦਾ ਕਾਰਨ ਤਾਂ ਮੋਟਾਪਾ ਹੀ ਹੁੰਦਾ। ਉਸ ਤੋਂ ਬਾਅਦ ਜੇ ਸ਼ੂਗਰ ਹੈ ਜਾਂ ਕੋਈ ਹੋਰ ਅੰਡਰਲਾਈਂਗ ਪ੍ਰੋਬਲਮ ਹੈ ਤਾਂ ਉਹਦੀ ਵਜ੍ਹਾ ਨਾਲ ਵੀ ਬੀਪੀ ਪ੍ਰੋਬਲਮ ਹੋ ਸਕਦੀ ਹੈ।
ਜੀ, ਤੇ ਲਾਸਟ ਮੈਮ ਤੁਸੀਂ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਮੈਂ ਇਹੀ ਕਹਾਂਗੀ ਕਿ ਆਪਾਂ ਟਾਈਮ ਟੂ ਟਾਈਮ ਆਪਣੀ ਇੱਕ ਤਾਂ ਬੀਪੀ ਮੋਨੀਟਰਿੰਗ ਜ਼ਰੂਰ ਕਰੀਏ। ਇਹ ਨਹੀਂ ਕਿ ਮੈਨੂੰ ਨਹੀਂ ਹੋ ਸਕਦਾ, ਇਹ ਮੰਨ ਕੇ ਚੱਲੀਏ ਕਿ ਅਸੀਂ ਸਾਰਿਆਂ ਨੇ ਆਪਣਾ ਬੀਪੀ ਮੋਨੀਟਰ ਕਰਨਾ ਹੀ ਕਰਨਾ ਹੈ ਔਰ ਆਪਣੀ ਖੁਰਾਕ ਨੂੰ ਬਿਲਕੁਲ ਸਹੀ ਤਰੀਕੇ ਨਾਲ ਲਈਏ, ਤਾਂ ਕਿ ਸਪੈਸ਼ਲੀ ਜਿੱਦਾਂ ਨਮਕੀਨ ਭੁਜੀਏ, ਚਿਪਸ, ਕੁਰਕੁਰੇ, ਬਿਸਕਿਟ, ਬੇਕਰੀ ਦੀਆਂ ਚੀਜ਼ਾਂ, ਇਹਨਾਂ ਦੀ ਮਾਤਰਾ ਅੱਜ ਕੱਲ੍ਹ ਬਹੁਤ ਜ਼ਿਆਦਾ ਵੱਧ ਗਈ ਹੈ ਔਰ ਬੱਚਿਆਂ ਦੇ ਵਿੱਚ ਤਾਂ ਸਪੈਸ਼ਲੀ ਬਹੁਤ ਜ਼ਿਆਦਾ ਵੱਧ ਗਈ ਹੈ।
ਜੀ
ਤਾਂ ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਾਂਗੀ ਕਿ ਆਪਣੇ ਬੱਚਿਆਂ ਨੂੰ ਅਸੀਂ ਇੱਦਾਂ ਦੀਆਂ ਆਦਤਾਂ ਨਾ ਪਾਈਏ, ਇੰਸਟੈਡ ਉਹਨਾਂ ਨੂੰ ਇਹ ਕਹੀਏ ਕਿ ਉਹ ਸਲਾਦ ਜ਼ਿਆਦਾ ਖਾਣ, ਸਬਜ਼ੀਆਂ ਜ਼ਿਆਦਾ ਖਾਣ, ਘਰ ਦੀ ਰੋਟੀ ਦੇ ਉੱਤੇ ਜ਼ਿਆਦਾ ਧਿਆਨ ਦੇਣ, ਇੰਸਟੈਡ ਕਿ ਆਪਾਂ ਜਿਹੜੇ ready to eat processed foods, ਇਹਨਾਂ ਨੂੰ ਪਰਹੇਜ਼ ਕਰੀਏ।
ਜੀ ਜੀ ਜੀ, ਤਾਂ ਇਹ ਅਸੀਂ ਗੱਲਬਾਤ ਕੀਤੀ ਹੈ ਮੈਮ ਦੇ ਨਾਲ ਔਰ ਕਿਸ ਤਰ੍ਹਾਂ ਸ਼ੌਕਿੰਗ ਇੱਕ ਤਰ੍ਹਾਂ ਦੇ ਰਿਵੀਲਸ ਵੀ ਕੀਤੇ ਆ ਕਿ ਕਿਸ ਤਰ੍ਹਾਂ ਬੀਪੀ ਦੀ ਬਿਮਾਰੀ ਕਿਡਨੀ ਤੱਕ ਪਹੁੰਚ ਜਾਂਦੀ ਹੈ, ਕਿਡਨੀ ਫੇਲ ਤੱਕ ਕਰ ਦਿੰਦੀ ਹੈ। ਔਰ ਨਾਲ ਹੀ ਨਾਲ ਜਦੋਂ ਵੀ ਬੀਪੀ ਦੀ ਪ੍ਰੋਬਲਮ ਹੁੰਦੀ ਹੈ ਉਸ ਨੂੰ ਅਣਦੇਖਾ ਨਾ ਕੀਤਾ ਜਾਵੇ। ਔਰ ਨਾਲ ਹੀ ਨਾਲ ਸਿਰਫ ਜੋ ਜਿਸ ਤਰ੍ਹਾਂ ਦਾ ਇਫੈਕਟਿਵ ਥੋੜ੍ਹਾ ਹੀ ਹੈ ਕਿ ਤੁਸੀਂ ਪਾਣੀ ਦੇ ਵਿੱਚ ਨਮਕ ਭਰ ਕੇ ਪੀ ਸਕਦੇ ਹੋ, ਉਹਦੇ ਨਾਲ ਠੀਕ ਹੋ ਜਾਏਗਾ, ਪਰ ਜ਼ਰੂਰ ਡਾਕਟਰ ਨੂੰ ਦਿਖਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਬੀਪੀ ਦੀ ਬਿਮਾਰੀ ਬਹੁਤ ਵੱਡੀ ਬਣ ਸਕਦੀ ਹੈ, ਇਸ ਦੇ ਉੱਤੇ ਜ਼ਰੂਰ ਧਿਆਨ ਦੇਣਾ ਚਾਹੀਏ। ਅਜਿਹੀ ਹੋਰ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਨਾਲ ਮੈਂ ਹਰਸ਼ ਕੌਰ।